ਵੈਲ ਮਿੱਤਰੋ, ਤੁਸੀਂ ਬਹੁਤ ਪੰਜਾਬੀ ਫਿਲਮਾਂ ਦੇਖੀਆਂ ਹੋਣਗੀਆਂ, ਜਿਵੇਂ ਹੁਣ ਰੀਸੈਂਟਲੀ ਬਹੁਤ ਫਿਊਰੀਅਸ ਮੂਵੀ ਆਈ ਸੀ, ਜਿਵੇਂ ਸੁੱਚਾ ਸੂਰਮਾ ਤੇ ਬੀਬੀ ਰਜਨੀ ਤੇ ਅਰਦਾਸ ਸਰਬੱਤ ਦੇ ਭਲੇ ਦੀ, ਇਦਾਂ ਦੀਆਂ ਬਹੁਤ ਫਿਲਮਾਂ ਦੇਖੀਆਂ ਨੇ ਤੁਸੀਂ ਬਹੁਤ ਵੱਡੇ ਪੈਮਾਨੇ ਦੀਆਂ। ਪਰ ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਇੱਕ ਇਦਾਂ ਦੀ ਫਿਊਚਰਿਸਟਿਕ ਮੂਵੀ ਜੋ ਕਿ ਤੁਹਾਨੂੰ ਇੱਕ ਸਕਰੀਨ ਤੇ ਬੈਠੇ ਦੇਖਦੇ ਨੂੰ ਪਾਸਟ ਦੇ ਵਿੱਚ ਲੈ ਜੂ, ਜਾਣੀ ਕਿ ਬਹੁਤ ਹੀ ਅੱਗੇ ਦੀ ਫਿਲਮ। ਕਹਿਣ ਦਾ ਭਾਵ ਪੰਜਾਬੀ ਸਿਨੇਮਾ ਦੇ ਵਿੱਚ ਪਹਿਲੀ ਵਾਰ ਇਹ ਫਿਲਮ ਰਿਲੀਜ਼ ਕੀਤੀ ਗਈ ਸੀ 2018 ਦੇ ਵਿੱਚ। ਤੁਸੀਂ ਬਿਲਕੁਲ ਸਹੀ ਸਮਝੇ, ਮੈਂ ਗੱਲ ਕਰ ਰਿਹਾ ਟਾਈਮ ਟਰੈਵਲਿੰਗ ਵਾਲੀ ਮੂਵੀ ਦੀ, ਉਹ ਵੀ ਪੰਜਾਬੀ। ਤੁਸੀਂ ਇਦਾਂ ਦੀ ਫਿਲਮ ਨਹੀਂ ਦੇਖੀ ਹੋਊਗੀ। ਹਾਂ, ਜੇ ਤੁਸੀਂ ਸਾਇੰਸ ਦੇ ਵਿੱਚ ਯਕੀਨ ਰੱਖਦੇ ਹੋ ਤਾਂ ਤੁਹਾਨੂੰ ਟਾਈਮ ਟਰੈਵਲ ਦੇ ਬਾਰੇ ਵੀ ਪਤਾ ਹੋਊਗਾ। ਬਾਕੀ ਹਾਂ, ਜੇ ਤੁਸੀਂ ਇੱਕ ਐਂਟਰਟੇਨਮੈਂਟ ਪਰਪਸ ਵੱਲੋਂ ਇਹ ਮੂਵੀ ਦੇਖੋਗੇ ਤਾਂ ਡੈਫੀਨਿਟਲੀ ਤੁਸੀਂ ਇਸ ਮੂਵੀ ਦੇ ਫੈਨ ਹੋਣ ਵਾਲੇ ਹੋ, ਕਿਉਂਕਿ ਪਹਿਲੀ ਗੱਲ ਤਾਂ ਇਹ ਮੂਵੀ ਦਾ ਹੁਣ ਸੈਕਿੰਡ ਪਾਰਟ ਆਉਣ ਜਾ ਰਿਹਾ ਤੇ ਅਨਾਉਂਸਮੈਂਟ 4 ਘੰਟੇ ਪਹਿਲਾਂ ਅੱਜ ਹੋ ਗਈ ਆ। ਤੇ ਅੱਜ ਆਪਾਂ ਇਸੇ ਹੈਰਾਨ ਕਰ ਦੇਣ ਵਾਲੀ ਮੂਵੀ ਬਾਰੇ ਗੱਲ ਕਰਾਂਗੇ। ਵੈਲ, ਸਭ ਤੋਂ ਪਹਿਲਾਂ ਇਸ ਮੂਵੀ ਦਾ ਤੁਹਾਨੂੰ ਨਾਮ ਦੱਸਦਾ, 2018 ਦੇ ਵਿੱਚ ਆਈ ਸੀ ਰੇੜੂਆ। ਮੈਨੂੰ ਲੱਗਦਾ 100% ਦੇ ਵਿੱਚੋਂ ਸਿਰਫ 20% ਲੋਕਾਂ ਨੂੰ ਇਸ ਮੂਵੀ ਬਾਰੇ ਪਤਾ ਹੋਣਾ। ਜਿਹਨਾਂ ਨੂੰ ਨਹੀਂ ਪਤਾ, ਮੈਂ ਉਹਨੂੰ ਦੱਸਦਾ, ਇਹ ਮੂਵੀ ਦੀ ਐਂਡਿੰਗ ਇਸ ਹਿਸਾਬ ਨਾਲ ਕੀਤੀ ਗਈ ਸੀ ਕਿ ਇਸ ਦਾ ਸੈਕਿੰਡ ਪਾਰਟ ਵੀ ਜ਼ਰੂਰ ਆਊਗਾ। ਤੇ ਹਾਂ, ਆਫੀਸ਼ੀਅਲੀ ਵਾਈਟ ਹਿਲਸ ਵਾਲਿਆਂ ਨੇ ਇਸ ਮੂਵੀ ਦਾ ਸੈਕਿੰਡ ਪਾਰਟ ਦੀ ਅਨਾਉਂਸਮੈਂਟ ਵੀ ਕਰ ਦਿੱਤੀ। ਤੇ ਮੈਂ ਵੀ ਇਹ ਮੂਵੀ ਨਹੀਂ ਸੀ ਦੇਖੀ ਤੇ ਅੱਜ ਆਪਾਂ ਇਹ ਮੂਵੀ ਦੇਖ ਲਈ ਤੇ ਮੂਵੀ ਮੈਨੂੰ ਬਹੁਤ ਸੋਹਣੀ ਲੱਗੀ ਯਾਰ। ਮੂਵੀ ਆਪਣੇ ਟਾਈਮ ਤੋਂ ਬਹੁਤ ਜ਼ਿਆਦਾ ਅੱਗੇ ਆ। ਪੰਜਾਬੀ ਸਿਨੇਮਾ ਦੇ ਵਿੱਚ, ਜਾਣੀ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲੀ ਵਾਰ ਕਿਸੇ ਨੇ ਟਾਈਮ ਟਰੈਵਲਿੰਗ ਨੂੰ ਇੰਟਰੋਡਿਊਸ ਕੀਤਾ, ਪਹਿਲੀ ਵਾਰ ਕਿਸੇ ਨੇ ਟਾਈਮ ਟਰੈਵਲ ਨੂੰ ਪੰਜਾਬੀ ਇੰਡਸਟਰੀ ਵਿੱਚ ਇੱਕ ਵੱਡੀ ਸਕਰੀਨ ਤੇ ਦਿਖਾਇਆ, ਜੋ ਕਿ ਉਹਨਾਂ ਨੇ ਕਾਮਯਾਬ ਲਗਭਗ ਲਗਭਗ ਨਾ ਹਾਂ ਦੇ ਵਿੱਚ ਹੋਏ, ਕਿਉਂਕਿ ਇਹ ਮੂਵੀ ਇੰਨੀ ਜ਼ਿਆਦਾ ਹਾਈਪ ਦੇ ਵਿੱਚ ਨਹੀਂ ਬਣੀ 2018 ਦੇ ਅਕੋਰਡਿੰਗ, ਪਰ ਕਿਉਂਕਿ ਇਹ ਮੂਵੀ ਬਹੁਤ ਜ਼ਿਆਦਾ ਫਿਊਚਰਿਸਟਿਕ ਬਣਾਈ ਆ। ਬਹੁਤ ਫਿਲਮਾਂ ਇਦਾਂ ਦੀਆਂ, ਜਿਵੇਂ ਰਾਵਣ ਫਿਲਮ ਤੁਸੀਂ ਦੇਖੀ ਹੋਊਗੀ, ਜੀਵਨ ਤੇ ਰਾਵਣ, ਜੋ ਸ਼ਾਹਰੁਖ ਖਾਨ ਦੀ ਆ, ਉਹ ਬਹੁਤ ਹਾਈ ਟੈਕ ਫਿਲਮ ਸੀ। ਉਹਨੂੰ ਲੋਕਾਂ ਵੱਲੋਂ ਬਹੁਤ ਨਕਾਰਿਆ ਗਿਆ, ਲੇਕਿਨ ਹੁਣ ਉਹ ਫਿਲਮ ਬਹੁਤ ਚਰਚਾ ਵਿੱਚ ਹੈ। ਇੱਕ ਟੁੰਬਾੜ ਫਿਲਮ ਬਾਰੇ ਤੁਸੀਂ ਸੁਣਿਆ ਹੋਊਗਾ। ਟੁੰਬਾੜ ਫਿਲਮ ਸਾਊਥ ਦੀ ਇੱਕ ਇੱਦਾਂ ਦੀ ਫਿਲਮ ਆ ਜਿਹੜੀ ਉਹਨਾਂ ਦੇ ਕਲਚਰ ਨਾਲ ਡਿਪੈਂਡ ਕਰਦੀ ਹੈ, ਕਲਚਰ ਤੇ ਬੇਸ ਕਰਦੀ ਹੈ। ਉਹ ਫਿਲਮ ਨੂੰ ਵੀ ਜਦ ਰਿਲੀਜ਼ ਹੋਈ, ਲੋਕਾਂ ਵੱਲੋਂ ਬਹੁਤ ਦੁਤਕਾਰਿਆ ਗਿਆ, ਯਾਨੀ ਕਿ ਐਕਸੈਪਟ ਨਹੀਂ ਕੀਤਾ ਗਿਆ। ਪਰ ਹੁਣ ਉਹ ਫਿਲਮ ਨੂੰ ਰੀ ਰਿਲੀਜ਼ ਕੀਤਾ ਗਿਆ ਤੇ ਉਸ ਦੇ ਨਾਲ ਹੀ ਉਹਦਾ ਸੈਕਿੰਡ ਪਾਰਟ ਵੀ ਦਿੱਤਾ ਗਿਆ। ਟੁੰਬਾੜ 2 ਦੀ ਅਨਾਉਂਸਮੈਂਟ ਵੀ ਉਸ ਤੋਂ ਬਾਅਦ ਕੀਤੀ ਗਈ। ਇਸੇ ਤਰ੍ਹਾਂ ਇਸ ਫਿਲਮ ਨੂੰ ਇੰਨੀ ਸਕਸੈਸ ਨਹੀਂ ਮਿਲੀ, ਪਰ ਇਹ ਫਿਲਮ ਬਹੁਤ ਜ਼ਿਆਦਾ ਸਕਸੈਸਫੁਲ ਹੋਈ ਆ YouTube ਤੇ, ਕਿਉਂਕਿ YouTube ਤੇ ਬਹੁਤ ਮਿਲੀਅਨ ਲੋਕਾਂ ਨੇ ਇਸ ਮੂਵੀ ਨੂੰ ਦੇਖਿਆ। ਇਸ ਮੂਵੀ ਦੀ ਕਾਸਟ ਦੀ ਗੱਲ ਕਰਾਂ, ਰੇੜੂਆ ਜੋ ਮੂਵੀ ਹੈ, ਇਹਦੀ ਕਾਸਟ ਦੀ ਗੱਲ ਕਰਾਂ ਤਾਂ ਇਸ ਵਿੱਚ ਨੇ ਨਵ ਬਾਜਵਾ, BN Sharma ਤੇ ਗੁਰਪ੍ਰੀਤ ਘੁੱਗੀ ਸਾਹਿਬ ਵੀ ਇਸ ਮੂਵੀ ਦੇ ਵਿੱਚ ਦਿਖਾਈ ਦੇਣਗੇ, ਜੋ ਕਿ ਰੇੜੂਆ ਪਾਰਟ 1 ਦੇ ਵਿੱਚ ਇਹ ਤਿੰਨ ਜਾਣੇ ਇੱਕ ਲੁਟੇਰੇ ਕਹਿ ਸਕਦੇ ਹੋ ਜਾਂ ਫਿਰ ਇਹ ਤਿੰਨੋਂ ਬਹੁਤ ਬੜੇ ਠੱਗ ਹੁੰਦੇ ਨੇ। ਤੇ ਜੋ ਇਹਨਾਂ ਵਿੱਚ ਨਵ ਬਾਜਵਾ ਹੈ, ਉਹ ਮੁੰਡਾ ਸਾਇੰਸ ਤੇ ਬਹੁਤ ਯਕੀਨ ਕਰਦਾ ਤੇ ਸਾਇੰਸ ਦੇ ਰਿਲੇਟਡ ਚੀਜ਼ਾਂ ਬਣਾਉਂਦਾ ਰਹਿੰਦਾ ਤੇ ਉਹੀ ਇੱਕ ਇਨਵੈਂਸ਼ਨ ਕ੍ਰੀਏਟ ਕਰਦਾ, ਟਾਈਮ ਮਸ਼ੀਨ, ਜੋ ਕਿ ਇੱਕ ਰੇੜੂਏ ਦੇ ਫਾਰਮ 'ਚ ਹੁੰਦੀ ਆ ਤੇ ਉਹ ਰੇੜੂਆ ਟਾਈਮ 'ਚ ਉਹਨਾਂ ਨੂੰ 1955 ਵਿੱਚ ਲੈ ਜਾਂਦਾ। ਤੁਸੀਂ ਇਹ ਚੀਜ਼ਾਂ ਸੋਚ ਕੇ ਹੈਰਾਨ ਹੋਵੋਗੇ ਕਿ ਕਿਵੇਂ ਉਸ ਚੀਜ਼ਾਂ ਨੂੰ ਉਵੇਂ ਢਾਲਿਆ ਹੋਇਆ ਵਾ, ਤੇ ਇਹ ਚੀਜ਼ਾਂ ਦੇਖ ਕੇ ਤੁਹਾਨੂੰ ਵੀ ਬਹੁਤ ਹੈਰਾਨੀ ਹੋਊਗੀ ਕਿ ਸਾਡਾ ਸਿਨੇਮਾ 2018 ਵਿੱਚ ਇੰਨੀ ਤਰੱਕੀ ਕਰ ਗਿਆ ਸੀ।
ਅਸੀਂ ਉਹ ਚੀਜ਼ ਦੇਖੀ ਨਹੀਂ, ਆਪਾਂ ਉਹ ਚੀਜ਼ ਨੂੰ ਮਹਿਸੂਸ ਨਹੀਂ ਕੀਤਾ ਜੋ ਚੀਜ਼ ਆਪਾਂ ਹੁਣ ਮਹਿਸੂਸ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਕੰਟੈਂਟ ਦੀ ਕਦਰ ਨਹੀਂ ਸੀ ਉਸ ਟਾਈਮ। ਆਪਾਂ ਕਾਮੇਡੀ ਮੂਵੀ ਵੱਲ ਜ਼ਿਆਦਾ ਧਿਆਨ ਦਿੰਦੇ ਸੀ, ਪਰ ਹੁਣ ਆਪਾਂ ਇਤਿਹਾਸਕ ਮੂਵੀ ਵੱਲ ਵੀ ਉਨਾ ਹੀ ਝੁਕ ਗਏ ਹਾਂ, ਆਪਣੇ ਕਲਚਰ ਵੱਲ ਵੀ ਉਨਾ ਝੁਕ ਗਏ ਹਾਂ ਤੇ ਆਪਾਂ ਹੁਣ ਟੈਲੈਂਟ ਦੀ ਵੀ ਕਦਰ ਕਰਨ ਲੱਗ ਗਿਆ ਇਹ ਸਿਨੇਮੇ ਦੇ ਵਿੱਚ, ਕਿਉਂਕਿ ਕਾਫੀ ਚੀਜ਼ਾਂ ਇਹ ਨਿਕਲ ਕੇ ਸਾਹਮਣੇ ਆਈਆਂ ਨੇ। ਜਿਵੇਂ ਪਹਿਲਾਂ ਇਹ ਲਾਈਨ ਹਰ ਇੱਕ ਬਾਹਰ ਬੋਲੀ ਜਾਂਦੀ ਆ, ਪੰਜਾਬ ਵਿੱਚ ਇੱਕ ਐਕਟਰ ਬਣਨ ਤੋਂ ਪਹਿਲਾਂ ਇੱਕ ਬਹੁਤ ਸਕਸੈਸਫੁਲ ਸਿੰਗਰ ਹੋਣ ਦੀ ਲੋੜ ਹੈ। ਭਾਵੇਂ ਤੁਹਾਡੀ ਐਕਟਿੰਗ ਹੈ ਚੰਗੀ ਭਾਵੇਂ ਨਹੀਂ, ਤੁਸੀਂ ਸਿੰਗਰ ਹੋ ਤਾਂ ਆਟੋਮੈਟਿਕਲੀ ਤੁਸੀਂ ਐਕਟਰ ਵੀ ਬਣ ਗਏ ਹੋ। ਤਾਂ ਅੱਗੇ ਚੱਲ ਕੇ ਆਪਾਂ ਨੂੰ ਨਾਰਮਲ ਲੋਕਾਂ ਨੂੰ ਮੌਕੇ ਮਿਲਣੇ ਸ਼ੁਰੂ ਹੋ ਜਾਣ ਪੰਜਾਬੀ ਸਿਨੇਮੇ ਦੇ ਵਿੱਚ, ਇੱਦਾਂ ਦੀ ਹੋਪ ਲੱਗ ਰਹੀ ਆ। ਮਿੱਤਰੋ, ਵਾਈਟ ਹਿਲਸ ਵਾਲਿਆਂ ਨੇ ਇਸ ਮੂਵੀ ਦਾ ਸੈਕਿੰਡ ਪਾਰਟ ਦੀ ਅਨਾਉਂਸਮੈਂਟ ਟੀਜ਼ਰ ਆਪਣੇ ਚੈਨਲ ਤੇ ਅਪਲੋਡ ਕਰ ਦਿੱਤਾ, ਜਾ ਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਬਹੁਤ ਫਿਊਚਰਿਸਟਿਕ ਹੈਗਾ। ਹਾਂ, ਐਨੀਮੇਸ਼ਨ ਥੋੜ੍ਹੀ ਡਾਊਨ ਲੱਗ ਰਹੀ ਆ, ਪਰ ਕੋਈ ਗੱਲ ਨਹੀਂ, ਇਹ ਫਾਈਨਲ ਆਊਟਪੁੱਟ ਨਹੀਂ ਹੈਗੀ। ਫਾਈਨਲ ਆਊਟਪੁੱਟ ਜਾਣੀ ਕਿ ਮੂਵੀ ਰਿਲੀਜ਼ ਜੋ ਹੋਣੀ ਆ ਉਹ ਸਿਨੇਮੇ ਘਰਾਂ ਦੇ ਵਿੱਚ 22 ਨਵੰਬਰ 2024 ਨੂੰ ਰਿਲੀਜ਼ ਹੋਣ ਜਾ ਰਹੀ ਆ ਤੇ ਆਪਾਂ ਇਹ ਫਿਲਮ ਜ਼ਰੂਰ ਦੇਖਾਂਗੇ, ਕਿਉਂਕਿ ਇਹ ਮੂਵੀ ਬੇਸ ਕਰਨ ਵਾਲੀ ਆ 2255 ਤੇ, ਬਹੁਤ ਫਿਊਚਰਿਸਟਿਕ ਮੂਵੀ ਹੋਣ ਵਾਲੀ ਆ। ਹਾਂ, ਇੱਦਾਂ ਦੀਆਂ ਮੂਵੀਆਂ ਨੂੰ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਤੇ ਪੰਜਾਬ ਦੀ ਪਹਿਲੀ ਫਿਲਮ ਇੱਦਾਂ ਦੀ ਆ ਜੋ ਕਿ ਫਿਊਚਰਿਸਟਿਕ ਹੋਣ ਵਾਲੀ ਆ। ਹਾਂ, ਰੇਡੂਆ 1 ਵੀ ਕਾਫੀ ਫਿਊਚਰਿਸਟਿਕ ਮੂਵੀ ਸੀ, ਉਸ ਦਾ ਜੋ ਕੰਟੈਂਟ ਸੀ ਕਾਫੀ ਜ਼ਿਆਦਾ ਅਲੱਗ ਸੀ ਤੇ ਇਹਦਾ ਵੀ ਕਾਫੀ ਜ਼ਿਆਦਾ ਅਲੱਗ ਆ। ਸੈਕਿੰਡ ਪਾਰਟ ਦੇਖਣ ਤੋਂ ਪਹਿਲਾਂ ਤੁਹਾਨੂੰ ਫਸਟ ਪਾਰਟ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਫਸਟ ਪਾਰਟ ਜੋ ਆ ਰੇਡੂਆ, ਇਹ ਦੋਵੇਂ ਕਨੈਕਟ ਨੇ। ਰੇਡੂਆ ਫਸਟ ਪਾਰਟ ਤੇ ਰੇਡੂਆ ਰਿਟਰਨਸ, ਇਹ ਦੋਵੇਂ ਕਨੈਕਟ ਹੋਣ ਵਾਲੀਆਂ ਨੇ। ਰੇਡੂਆ 1 ਤੋਂ ਬਾਅਦ ਦੀ ਸਾਰੀ ਸਟੋਰੀ ਰੇਡੂਆ 2 ਦੇ ਵਿੱਚ ਜਾਂ ਫਿਰ ਰੇਡੂਆ ਰਿਟਰਨਸ ਦੇ ਵਿੱਚ ਆ। ਪਹਿਲਾ ਪਾਰਟ ਦੇਖਣਾ ਬਹੁਤ ਜ਼ਰੂਰੀ ਆ, ਤਾਂ ਕਰਕੇ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਹਿਲੇ ਪਾਰਟ ਦਾ ਲਿੰਕ ਪ੍ਰੋਵਾਈਡ ਕਰਵਾ ਦੇਣਾ, ਜਾ ਕੇ ਚੈੱਕ ਆਊਟ ਕਰ ਲਿਓ ਤੇ ਮੂਵੀ ਦੇਖ ਲਿਓ। ਤੇ ਹਾਂ, ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ, ਮੈਨੂੰ ਪਲੀਜ਼ ਪਲੀਜ਼ ਸੁਜੈਸਟ ਕਰਦੇ ਰਹੋ ਪੰਜਾਬੀ ਫਿਲਮਾਂ ਤੇ ਹਾਲੀਵੁੱਡ ਬਾਲੀਵੁੱਡ ਮੂਵੀਜ਼ ਦੇ ਰਿਵਿਊ ਵੀ ਹੁਣ ਮੈਂ ਕਰੂੰਗਾ। ਤੇ ਪੰਜਾਬੀ ਫਿਲਮਾਂ ਜੋ ਕਿ ਕਿਸੇ ਨੇ ਨਹੀਂ ਦੇਖੀਆਂ ਜਾਂ ਫਿਰ ਜੋ ਕਿ ਇੰਨੀ ਹਾਈਪ ਦੇ ਵਿੱਚ ਨਹੀਂ ਸੀਗੀਆਂ, ਉਹ ਮੈਨੂੰ ਸੁਜੈਸਟ ਕਰੋ, ਮੈਂ ਉਹਨਾਂ ਦਾ ਰਿਵਿਊ ਦੇਖ ਕੇ ਜ਼ਰੂਰ ਕਰੂੰਗਾ। ਉਹ ਮੈਨੂੰ ਸੁਜੈਸਟ ਕਰੋ ਕਮੈਂਟ ਬਾਕਸ ਦੇ ਵਿੱਚ, ਮੈਨੂੰ ਕਮੈਂਟ ਕਰ ਦਿਓ, ਮੈਂ ਮੂਵੀਜ਼ ਉਹ ਦੇਖ ਕੇ ਉਹਨਾਂ ਦਾ ਰਿਵਿਊ ਵੀ ਕਰੂੰਗਾ। ਪਹਿਲਾਂ ਮਿੱਤਰੋ, ਇਹ ਵੀਡੀਓ ਇੱਥੇ ਤੱਕ ਹੀ। Thank you so much for watching this video. ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਪਲੀਜ਼ ਪਲੀਜ਼ ਲਾਈਕ ਕਰ ਦਿਓ। ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। Thank you so much for watching this video.